ਦੁਨੀਆ ਦੇ ਵਿੱਚ ਕਈ ਅਜਿਹੀਆਂ ਚੀਜ਼ਾਂ ਹਨ ਜੋ ਸਭ ਲੋਕਾਂ ਨੂੰ ਹੈਰਾਨ ਕਰ ਦਿੰਦੀਆਂ ਹਨ। ਅੱਜ ਅਸੀਂ ਕੁਦਰਤ ਦੀ ਅਜਿਹੀ ਹੀ ਚੀਜ਼ ਬਾਰੇ ਗੱਲ ਕਰਾਂਗੇ। ਦਰਅਸਲ ਮੀਂਹ ਬਹੁਤ ਆਮ ਗੱਲ ਹੈ, ਪਰ ਲਾਲ ਰੰਗ ਦੇ ਮੀਂਹ ਦੀ ਕਲਪਨਾ ਕਰਨਾ ਵੀ ਤੁਹਾਨੂੰ ਹੈਰਾਨ ਕਰ ਸਕਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਦੇਸ਼ ਬਾਰੇ ਦੱਸਾਂਗੇ ਜਿੱਥੇ ਮੀਂਹ ਦਾ ਰੰਗ ਲਾਲ ਹੁੰਦਾ ਹੈ, ਜਿਸ ਨੂੰ ਖੂਨ ਦੀ ਬਰਸਾਤ ਵੀ ਕਿਹਾ ਜਾਂਦਾ ਹੈ। ਜਦੋਂ ਵੀ ਮੀਂਹ ਪੈਂਦਾ ਹੈ, ਪਾਣੀ ਦੀਆਂ ਬੂੰਦਾਂ ਡਿੱਗਦੀਆਂ ਹਨ। ਅਸੀਂ ਹਮੇਸ਼ਾ ਇੱਕ ਹੀ ਚੀਜ਼ ਵੇਖਦੇ ਆਏ ਹਾਂ, ਇਸ ਲਈ ਕੁਝ ਵੱਖਰਾ ਦੇਖ ਕੇ ਸਾਨੂੰ ਹੈਰਾਨੀ ਹੁੰਦੀ ਹੈ। ਲਹੂ ਦਾ ਮੀਂਹ ਵੀ ਕੁਝ ਅਜਿਹਾ ਹੀ ਹੁੰਦਾ ਹੈ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਇਟਲੀ ਦੀ। ਇੱਥੇ ਦੀ ਬਾਰਿਸ਼ ਲਾਲ ਰੰਗ ਦੀ ਹੁੰਦੀ ਹੈ, ਇਸ ਲਈ ਇਸ ਨੂੰ ਬਲੱਡ ਰੇਨ ਵੀ ਕਿਹਾ ਜਾਂਦਾ ਹੈ। ਇਟਲੀ ਵਿੱਚ ਬਰਸਾਤੀ ਪਾਣੀ ਵਿੱਚ ਰੇਤ ਦੇ ਕਣ ਘੁਲਦੇ ਹਨ, ਇਸ ਲਈ ਜਦੋਂ ਇਹ ਪਾਣੀ ਧਰਤੀ ਤੇ ਡਿੱਗਦਾ ਹੈ ਤਾਂ ਰੇਤ ਦੀ ਮੌਜੂਦਗੀ ਕਾਰਨ ਇਹ ਲਾਲ ਰੰਗ ਦਾ ਵਿਖਾਈ ਦਿੰਦਾ ਹੈ। ਇਹੀ ਕਾਰਨ ਹੈ ਕਿ ਇਸ ਨੂੰ ਖੂਨ ਦਾ ਮੀਂਹ ਕਿਹਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਟਲੀ ਅਰਬੀ ਦੇਸ਼ਾਂ ਦੇ ਸਹਾਰਾ ਰੇਗਿਸਤਾਨ ਦੇ ਨਾਲ ਲੱਗਦੀ ਹੈ। ਆਓ ਗੱਲ ਕਰਦੇ ਹਾਂ ਹੁਣ ਭਾਰਤ ਦੀ। ਇਸ ਤਰ੍ਹਾਂ ਦੀ ਬਾਰਿਸ਼ ਭਾਰਤ ਵਿੱਚ ਵੀ ਹੋਈ ਹੈ। ਇਹ ਘਟਨਾ ਅੱਜ ਦੀ ਨਹੀਂ ਹੈ, ਬਲਕਿ ਬਾਈ ਸਾਲ ਪਹਿਲਾਂ ਜਾਣੀ ਕਿ ਪੱਚੀ ਜੁਲਾਈ ਦੋ ਹਜ਼ਾਰ ਇੱਕ ਨੂੰ ਕੇਰਲ ਦੀ ਘਟਨਾ ਹੈ। ਦਰਅਸਲ ਬਾਈ ਸਾਲ ਪਹਿਲਾਂ ਕੇਰਲ ਦੇ ਦੋ ਜ਼ਿਲ੍ਹਿਆਂ ਕੋਟਾਯਮ ਅਤੇ ਇਡੁੱਕੀ ਵਿੱਚ ਲਾਲ ਰੰਗ ਦਾ ਮੀਂਹ ਦੇਖਿਆ ਗਿਆ ਸੀ। ਸਥਾਨਕ ਲੋਕਾਂ ਨੇ ਇਸ ਬਾਰਿਸ਼ ਨੂੰ ਖੂਨੀ ਬਾਰਿਸ਼ ਕਰਾਰ ਦਿੱਤਾ। ਅਜਿਹਾ ਭਾਰਤ ਵਿੱਚ ਕਦੀ ਵੀ ਨਹੀਂ ਹੋਇਆ ਸੀ। ਹਾਂ, ਇਹ ਸੱਚ ਹੈ, ਅਠਾਰਾਂ ਸੌ ਛਿਆਨਵੇਂ ਵਿੱਚ ਸ਼੍ਰੀਲੰਕਾ ਦੀਆਂ ਕੁਝ ਥਾਵਾਂ ਤੇ ਅਜਿਹਾ ਜ਼ਰੂਰ ਹੋਇਆ ਸੀ, ਪਰ ਇਸ ਮੀਂਹ ਦੀ ਮਾਤਰਾ ਬਹੁਤ ਘੱਟ ਸੀ। ਜੋ ਇਸ ਮੀਂਹ ਦਾ ਨਮੂਨਾ Tropical Botanical Garden and Research Institute ਕੋਲ ਗਿਆ ਤਾਂ ਉਹਨਾਂ ਨੇ ਇਸ ਦੀ ਜਾਂਚ ਕਰਨ ਤੋਂ ਬਾਅਦ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਸ ਮੀਂਹ ਦੇ ਲਾਲ ਰੰਗ ਦਾ ਕਾਰਨ ਹੋਰ ਕੁਝ ਨਹੀਂ ਸਗੋਂ ਐਲਗੀ ਸੀ। ਦਰਅਸਲ ਬਰਸਾਤੀ ਪਾਣੀ ਵਿੱਚ ਐਲਗੀ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਇਹ ਲਾਲ ਦਿਖਾਈ ਦਿੱਤੀ।